ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ। ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਤੇ ਜਿਹੜਾ ਕਿ ਇੱਕ ਬੰਟੀ ਬੈਂਸ ਕੋਈ ਕਲਾਕਾਰ ਆ ਤੇ ਹੁਣ ਇੱਕ ਇਹ ਇੱਕ ਸਬੀਰ ਮੋਮਿਨ ਕੋਈ ਇਹ ਸ਼ਖਸ ਆ, ਇਹ ਦੋਨਾਂ ਦੇ ਉੱਤੇ ਤੇ ਇੱਕ ਤੀਜਾ ਨਾਮ ਹੋਰ ਸਿੱਧੂ ਮੂਸੇਵਾਲੇ ਦੇ ਪਿਤਾ ਵੱਲੋਂ ਦੱਸਿਆ ਜਾਂਦਾ। ਐਸਐਸਪੀ ਦਫ਼ਤਰ ਦੇ ਵਿੱਚ ਧਰਨਾ ਲਾਤਾ ਜਾਂਦਾ ਤੇ ਪਰ ਉਹਨਾਂ ਨੇ ਜਿਹੜੀ ਕੰਪਲੇਂਟ ਦਿੱਤੀ ਸੀ ਉਹ ਹਲੇ ਤੱਕ ਪੁਲਿਸ ਨੇ ਹਲੇ ਤੱਕ ਉਹਨਾਂ ਦੀ ਸੁਣਵਾਈ ਨਹੀਂ ਸੁਣੀ, ਨਹੀਂ ਉਹ ਲਿਫਾਫਾ ਹੀ ਨਹੀਂ ਦੇਖਿਆ। ਸਿੱਧੂ ਮੂਸੇਵਾਲੇ ਦੀ ਹੁਣ ਵੀਡੀਓ ਦੇਖ ਰਿਹਾ ਸੀ ਮੈਂ, ਰੋ ਰੋ ਕੇ ਕਹਿ ਰਿਹਾ ਉਹ ਵੀ ਸਾਡੇ ਤੋਂ ਮੇਰਾ ਪੁੱਤ ਤਾਂ ਰੱਬ ਨੇ ਖੋਹ ਲਿਆ, ਪਰ ਜਿਹੜੀ ਹੁਣ ਮਾੜੀ ਮੋਟੀ ਕੋਈ ਆਮਦਨ ਕੋਈ ਆਉਂਦੀ ਆ, ਕੰਮ ਕਰਨ ਵਾਲਾ ਸਿੱਧੂ ਮੂਸੇਵਾਲਾ ਹੀ ਸੀ ਤੇ ਪਰ ਅੱਜ ਸਾਡੇ ਨਾਲ ਇੱਕ ਬਹੁਤ ਵੱਡੀ ਨਾਇਨਸਾਫੀ ਹੋ ਰਹੀ ਆ, ਸਾਡੀ ਸੁਣਵਾਈ ਨਹੀਂ ਹੋ ਰਹੀ। ਐਸਐਸਪੀ ਦਫ਼ਤਰ ਦੇ ਵਿੱਚ ਕਈ ਦਿਨਾਂ ਤੋਂ ਬੈਠੇ ਆ, ਪਰ ਹੁਣ ਬੰਟੀ ਬੈਂਸ ਦਾ ਇੱਕ ਬਿਆਨ ਆਉਂਦਾ ਵੀ ਸਾਰੀ ਜਿਹੜੀ ਕਿ ਜੜ ਦਾ ਸਾਰਾ ਜਿਹੜਾ ਦੋਸ਼ ਹੈਗਾ ਵਿੱਚ ਉਸ ਮੁੰਡੇ ਦਾ ਨਾਮ ਲੈ ਦਿੱਤਾ ਗਿਆ, ਕੋਈ ਸਬੀਰ ਮੋਮਿਨ ਕੋਈ ਇਹੋ ਜਿਹਾ ਨਾਮ ਆ ਪੁੱਠਾ ਸਿੱਧਾ ਆ, ਤੇ ਤੀਜਾ ਬੰਦਾ ਹੋਰ ਆ, ਉਹ ਸਿੱਧੂ ਮੂਸੇਵਾਲੇ ਦੇ ਪਿਤਾ ਵੱਲੋਂ ਦੱਸਿਆ ਜਾਂਦਾ ਵੀ ਸਾਡੇ ਚਾਹੇ ਕੋਈ ਦਸ ਰੁਪਈਏ ਚਾਹੇ ਸੌ ਆ ਜੋ ਵੀ ਆ, ਪਰ ਸਾਡੇ ਤੋਂ ਜਿਹੜਾ ਕਿ ਇਹ ਹੈ ਕਰੋੜਾਂ ਰੁਪਈਏ ਦਾ ਘਪਲਾ ਹੋ ਰਿਹਾ। ਜਦੋਂ ਮੀਡੀਆ ਵਾਲੇ ਨੇ ਪੁੱਛਿਆ ਵੀ ਕਿੰਨੇ ਕਰੋੜ ਦਾ ਜੀ ਇਹ ਗੱਲ ਆ, ਉਹ ਕਹਿੰਦੇ ਚਾਹੇ ਸਾਡੇ ਬੰਨੀਓ ਸਾਡੇ ਦਸ ਹੋਣ ਜਾਂ ਜੋ ਵੀ ਆ, ਚਾਹੇ ਸੌ ਰੁਪਈਆ ਹੋਵੇ, ਪਰ ਸਾਡੇ ਨਾਲ ਨਾਇਨਸਾਫੀ ਦੀ ਗੱਲ ਹੋ ਰਹੀ ਆ, ਸਾਡੀ ਸੁਣਵਾਈ ਨਹੀਂ ਹੋ ਰਹੀ। ਲਿਫਾਫਾ ਅੱਜ ਤੋਂ ਕਿੰਨੇ ਦਿਨ ਹੋ ਗਏ ਐਸਐਸਪੀ ਦਫ਼ਤਰ ਦੇ ਵਿੱਚ ਉੱਥੇ ਸਾਹਮਣੇ ਰੱਖਿਆ ਜਾਂਦਾ ਤੇ ਪਰ ਕਿਸੇ ਨੇ ਸੁਣਵਾਈ ਨਹੀਂ ਕੀਤੀ ਹਾਲੇ ਤੱਕ। ਤਾਂ ਹੁਣ ਮੈਂ ਇਹ ਕਹਿੰਦਾ ਬਈ ਸਿੱਧੂ ਮੂਸੇਵਾਲਾ ਇੱਕ ਸਟਾਰ ਸਿੰਗਰ, ਦਿਲਾਂ ਦੇ ਵਿੱਚ ਲੋਕਾਂ ਦੀ ਧੜਕਣ ਤੇ ਦਿਲਾਂ ਦੇ ਵਿੱਚ ਹਜੇ ਤੱਕ ਵਸ ਰਿਹਾ, ਪਰ ਸਿੱਧੂ ਮੂਸੇਵਾਲਾ ਤਾਂ ਨਹੀਂ ਰਿਹਾ। ਹੁਣ ਮੈਂ ਲੋਕਾਂ ਨੂੰ ਵੀ ਬਈ ਇਹੀ ਅਪੀਲ ਕਰਦਾ, ਜਿਵੇਂ ਪੰਜਾਬ ਸਾਰਾ ਹੱਲ ਜੂ ਜੇ ਇੱਕ ਵਾਰੀ ਵੀ ਆਵਾਜ਼ ਦੇਤੀ ਉਹਨੂੰ ਮੇਰੇ ਨਾਲ ਖੜੋ। ਇਸ ਵਕਤ ਮੈਂ ਜਦੋਂ ਪੰਜਾਬ ਪੁਲਿਸ ਸੁਣ ਹੀ ਨਹੀਂ ਰਹੀ, ਐਸਐਸਪੀ ਜਿਹੜਾ ਕਿ ਮਾਨਸਾ ਦੇ ਵਿੱਚ ਇਹ ਦਫ਼ਤਰ ਦੇ ਵਿੱਚ ਧਰਨਾ ਲੱਗਦਾ ਪਰ ਸੁਣਵਾਈ ਨਹੀਂ ਹੋ ਰਹੀ। ਪਰਿਵਾਰ ਸਿੱਧੂ ਮੂਸੇਵਾਲੇ ਦੀ ਮਾਤਾ ਤੇ ਉਹਦੇ ਪਿਤਾ ਦੱਸ ਰਿਹਾ ਵੀ ਮੈਂ ਹਰ ਰੋਜ਼ ਦੀਆਂ ਗੋਲੀਆਂ ਖਾ ਕੇ ਟਾਈਮ ਪਾਸ ਕਰਦਾ, ਮੈਨੂੰ ਕੁਝ ਗੋਲੀਆਂ ਖਾਣੀਆਂ ਪੈਂਦੀਆਂ, ਸਰੀਰ ਹੁਣ ਬੁੜਾ ਹੋ ਗਿਆ। ਬਾਰਾਂ ਗੋਲੀਆਂ ਦੱਸਦੇ ਆ, ਤਾਂ ਕਹਿੰਦੇ ਬਾਰਾਂ ਤੇਰਾਂ ਗੋਲੀਆਂ ਖਾਂਦਾ ਮੈਂ, ਕੋਈ ਸਰੀਰ 'ਚ ਪ੍ਰੋਬਲਮ ਹੋਊ ਹੈ ਨਾ, ਤਾਂ ਇਸ ਕਰਕੇ ਖਾਂਦਾ ਵੀ ਚੱਲ ਬਜ਼ੁਰਗ ਹੋ ਗਏ, ਉਹਨਾਂ ਦਾ ਸਮਾਂ ਜਿਵੇਂ ਹੁਣ ਆਪਾਂ ਕਹਿ ਦਈਏ ਬਈ ਵਿਚਾਰਿਆਂ ਦਾ ਜਿਵੇਂ ਵੀ ਲੰਘ ਰਿਹਾ, ਚਲੋ ਕੋਈ ਨਾ ਕੋਈ ਗਾਣਾ ਉਹਨਾਂ ਦਾ ਮਹੀਨੇ ਤੋਂ ਆਉਂਦਾ ਜਾਂ ਦੋ ਮਹੀਨਿਆਂ ਤੋਂ, ਉਹ ਆਪਣਾ ਰੁਜ਼ਗਾਰ ਤਾਂ ਉਹਨਾਂ ਨੇ ਚਲਾਉਣੀ ਆ, ਰੋਟੀ ਪਾਣੀ ਵੀ ਤਾਂ ਆਪਦਾ ਖਾਣਾ ਗਾ। ਇਹ ਥੋੜ੍ਹੀ ਆ ਵੀ ਐਡਾ ਵੱਡਾ ਸਿੰਗਰ ਸੀ ਅਤੇ ਟੈਕਸ ਵੀ ਕਿੰਨਾ ਦੇ ਰਹੇ ਇਹ ਵੀ ਸਾਰਿਆਂ ਨੂੰ ਪਤਾ। ਹੁਣ ਉਹਦੇ ਚੈਨਲ ਦਾ ਜੇ ਗੱਲ ਕਰੀਏ ਟੈਕਸ ਭਰਿਆ ਜਾਂਦਾ ਗਾ, ਸਰਕਾਰਾਂ ਨੂੰ ਦੇਣਾ ਪੈਂਦਾ, ਅਤੇ ਪਰ ਇੱਥੇ ਪੰਜਾਬ ਪੁਲਿਸ 'ਤੇ ਵੀ ਸਿੱਧੀਆਂ ਲਾਹਨਤਾਂ ਪਾਈਆਂ। ਸਿੱਧੂ ਮੂਸੇਵਾਲੇ ਦੇ ਪਿਤਾ ਵੱਲੋਂ ਕਿਹਾ ਜਾਂਦਾ ਵੀ ਸਾਡੀ ਸੁਣਵਾਈ ਨਹੀਂ ਹੋਈ, ਸਾਡੇ ਕੰਮ ਕਰਨ ਵਾਲਾ ਹੁਣ ਹੋਰ ਕੌਣ ਰਹਿ ਗਿਆ, ਸਿਰਫ ਸਾਡਾ ਕੋਈ ਜੇ ਦੋ ਮਹੀਨਿਆਂ ਤੋਂ ਤਿੰਨ ਮਹੀਨਿਆਂ ਤੋਂ ਕੋਈ ਗਾਣਾ ਆਉਂਦਾ ਜ਼ਰੂਰ, ਪਰ ਉਹਦੇ 'ਚੋਂ ਟੈਕਸ ਸਰਕਾਰ ਵੀ ਕੱਟਦੀ ਹੈ। ਅਤੇ ਸਾਡੀ ਹੁਣ ਬਸ ਮੇਨ ਗੱਲ ਇੱਕ ਰੱਖਤੀ ਉਹਨਾਂ ਨੇ ਵੀ ਮੇਰਾ ਮੈਨੇਜਰ ਸੀ ਬੰਟੀ ਬੈਂਸ। ਕਲਾਕਾਰ ਆਪਾਂ ਸਾਰੇ ਹੀ ਜਾਣਦੇ ਆ ਬੰਟੀ ਬੈਂਸ ਨੂੰ ਤੇ ਉਹਦੀਆਂ ਤਸਵੀਰਾਂ ਵੀ ਹੁਣ ਮੀਡੀਆ ਦੇ ਵਿੱਚ ਦੇਖ ਰਹੇ ਆ। ਤੇ ਸਿੱਧੂ ਮੂਸੇਵਾਲੇ ਦੇ ਪਿਤਾ ਵੱਲੋਂ ਕਿਹਾ ਗਿਆ ਇੱਕ ਬੰਟੀ ਬੈਂਸ ਮੇਰਾ ਮੈਨੇਜਰ ਸੀ, ਉਹਨੂੰ ਬਾਹਰ ਕੱਢਤਾ ਇਹਨਾਂ ਨੇ। ਤੇ ਬਾਕੀ ਜਿਹੜੇ ਦੋ ਨਾਮ ਹੋਰ, ਸਬੀਰ ਮੋਮਿਨ ਇੱਕ ਨਾਮ ਹੋਰ ਲਿਆ ਸੀ ਉਹਨਾਂ ਨੇ। ਤਾਂ ਹੁਣ ਉਹ ਕਹਿੰਦੇ ਵੀ ਜਿਹੜੇ ਇਹਦੇ ਵਿੱਚ ਨਾਮਜ਼ਦ ਹੈਗੇ ਉਹਨਾਂ ਤੇ ਤਾਂ ਐਫ ਆਈ ਆਰ ਦਰਜ ਕਰੋ। ਕਰੋੜਾਂ ਰੁਪਇਆਂ ਦਾ ਧੱਕਾ ਹੋ ਰਿਹਾ। ਸਿੱਧੂ ਮੂਸੇਵਾਲੇ ਦੇ ਪਿਤਾ ਵੱਲੋਂ ਇਹ ਕਿਹਾ ਜਾਂਦਾ ਵੀ ਸਾਨੂੰ ਉਹ ਪੈਸੇ ਵਾਪਸ ਦਵਾਏ ਜਾਣ ਤੇ ਇਹ ਪੈਸੇ ਕੌਣ ਖਾ ਰਿਹਾ। ਇਹ ਤਾਂ ਹੁਣ ਬੰਟੀ ਬੈਂਸ ਦਾ ਕਹਿਣਾ ਤਾਂ ਇਹ ਹੈ, ਜਿਹੜੀ ਹੁਣ ਤੱਕ ਦੀ ਵੀਡੀਓ ਅਸੀਂ ਦੇਖ ਰਹੇ ਸੀ ਸਿਰਫ ਪੰਜ ਮਿੰਟ ਪਹਿਲਾਂ, ਬੰਟੀ ਬੈਂਸ ਕਹਿੰਦਾ ਵੀ ਸਬੀਰ ਮੋਮਿਨ ਕੋਈ ਨਾਮ ਆ, ਵੀ ਸਾਰਾ ਘਪਲਾ ਇਹਦਾ ਹੀ ਕੀਤਾ ਹੋਇਆ, ਇਹਦੇ ਤੇ ਪਰਚਾ ਦਿਓ, ਇਹਦੇ ਤੇ ਇਹਦੀ ਗ੍ਰਿਫਤਾਰੀ ਕਰੋ ਤਾਂ ਇਹ ਮਾਮਲਾ ਸੁਲਝੂਗਾ। ਕਈ ਦਿਨ ਤੋਂ ਵੀਡੀਓ ਘੁੰਮ ਰਹੀ ਆ, ਮੈਂ ਪਰਸੋਂ ਚੌਥੇ ਦੇਖ ਰਿਹਾ ਵੀ ਯਾਰ ਸਿੱਧੂ ਮੂਸੇਵਾਲੇ ਦੇ ਨਾਲ ਮੈਂ ਵੀਡੀਓ ਪਰਸੋਂ ਦੇਖੀ ਵੀਡੀਓ, ਮੈਂ ਇਹ ਕੀ ਹੋ ਰਿਹਾ, ਕੱਲ੍ਹ ਵੀ ਇਗਨੋਰ ਕਰਤੀ, ਮੈਂ ਕੋਈ ਹੋਊਗਾ ਮਾਮਲਾ ਛੋਟਾ ਮੋਟਾ। ਤੇ ਪਰ ਅੱਜ ਮੈਂ ਵੀਡੀਓ ਤੇ ਕਲਿੱਕ ਕਰਿਆ, ਸੁਣਿਆ ਵੀ ਯਾਰ ਇੰਨਾ ਜ਼ਿਆਦਾ ਵਿਚਾਰਿਆਂ ਨਾਲ ਧੱਕਾ ਹੋ ਰਿਹਾ। ਰੋ ਰੋ ਕੇ ਉਹ ਪਰਿਵਾਰ, ਸਿੱਧੂ ਮੂਸੇਵਾਲੇ ਦੀ ਫੈਮਿਲੀ, ਜੋ ਸਿੱਧੂ ਮੂਸੇਵਾਲੇ ਦੇ ਪਿਤਾ ਤੇ ਉਹਦੀ ਮਾਂ, ਸ਼ਾਇਦ ਛੋਟਾ ਸਿੱਧੂ ਹੋਵੇ ਤਾਂ ਬਈ ਨਾਲ ਹੀ ਹੋਊ ਉਸ ਪਰਿਵਾਰ ਦੇ, ਕੋਈ ਆਸੇ ਪਾਸੇ ਕੋਲ ਹੀ ਖੜ੍ਹਾ ਹੋਊ, ਤੇ ਪਰ ਸਿਕਿਉਰਿਟੀ ਦੇ ਵਿੱਚ ਆ, ਚੱਲ ਫੇਰ ਵੀ ਉਹਨਾਂ ਨੂੰ ਵੀ ਧਮਕੀਆਂ ਬਹੁਤ ਆਉਂਦੀਆਂ ਗੀਆਂ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ। ਪਰ ਅੱਜ ਉਹ ਰੋ ਰੋ ਕੇ ਕਹਿ ਰਿਹਾ ਵੀ ਸਾਡੇ ਜਿਹੜੇ ਪੈਸੇ ਵਾਪਸ ਦਿੱਤੇ ਜਾਣ। ਇਹ ਕੰਪਨੀਆਂ ਦੇ ਵਿੱਚ ਜਿਵੇਂ ਹੁਣ ਗੱਲ ਕਰੀਏ ਆਪਾਂ, ਮੈਨੇਜਰ ਇਹਨਾਂ ਦਾ ਇਹ ਸੀ ਬੈ ਬੰਟੀ ਬੈਂਸ, ਤੇ ਪਰ ਜਿਹੜਾ ਵਿੱਚ ਹੁਣ ਘਪਲਾ ਕਰਨ ਵਾਲਾ ਉਹਦਾ ਨਾਮ ਉਹਨਾਂ ਨੇ ਲੈਤਾ ਵੀ ਕੋਈ ਸਬੀਰ ਮੋਮਿਨ ਕੋਈ ਨਾਮ ਹੈਗਾ। ਤੇ ਹੁਣ ਦੇਖਣਾ ਇਹ ਬਣਦਾ ਅੱਗੇ ਦੀ ਸੁਣਵਾਈ ਇਹਨਾਂ ਦੀ ਹੋਣੀ ਆ ਜਾਂ ਨਹੀਂ ਹੋਣੀ ਆ। ਪੁਲਿਸ ਨਹੀਂ ਇਹਦੇ 'ਚ ਇਹ ਸੁਣਵਾਈ ਕਰ ਰਹੀ। ਉਹਨਾਂ ਦਾ ਕਹਿਣਾ ਇਹ ਆ ਵੀ ਪੰਜਾਬ ਪੁਲਿਸ ਇੱਕ ਸਿੱਧਾ ਹੀ ਆਪਾਂ ਕਹਿ ਦਈਏ ਵੀ ਸਾਨੂੰ ਕਿੰਨੇ ਦਿਨ ਹੋ ਗਏ ਇੱਥੇ ਇਹੋ ਲਿਫਾਫਾ ਰੱਖੇ ਨੂੰ, ਇਹਨਾਂ ਨੇ ਲਿਫਾਫਾ ਨਹੀਂ ਖੋਲ੍ਹਿਆ, ਉਹ ਸਾਡੀ ਜਿਹੜੀ ਕੰਪਲੇਂਟ ਦਿੱਤੀ ਹੋਈ ਉਹ ਕਿਉਂ ਨਹੀਂ ਸੁਣਵਾਈ ਹੋ ਰਹੀ, ਸਾਨੂੰ ਇਹ ਦੱਸਿਆ ਜਾਵੇ। ਤਾਂ ਇਸ ਗੱਲਾਂ ਨੂੰ ਲੈ ਕੇ ਵੀ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਹੁਣ ਇਸ ਵਕਤ ਪਰੇਸ਼ਾਨੀ ਦੇ ਵਿੱਚ ਆ। ਸਾਡੇ ਵੀਰ ਭੈਣ ਭਰਾ ਜੋ ਵੀ ਬਈ ਦੇਖ ਰਹੇ ਆ, ਮੈਂ ਤਾਂ ਪਹਿਲਾਂ ਇਹੀ ਕਹੂੰ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਤੇ ਬਾਕੀ ਪੰਜਾਬ ਦੇ ਲੋਕਾਂ ਨੂੰ ਵੀ ਕਹੂੰਗਾ ਨਾਲ ਖੜੋ ਉਹਨਾਂ ਦੇ ਇਸ ਵਕਤ ਦੁੱਖ ਦੀ ਘੜੀ ਦੇ ਵਿੱਚ ਆ, ਕਿਉਂਕਿ ਚਾਹੇ ਉਹਨਾਂ ਦਾ ਪੈਸੇ ਦਾ ਮਾਮਲਾ ਤਾਂ ਵੀ ਤੁਹਾਨੂੰ ਨਾਲ ਖੜ੍ਹਨਾ ਚਾਹੀਦਾ। ਜੇ ਇੱਕ ਆਵਾਜ਼ ਵੀ ਮਾਰਤੀ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਵੀ ਇੰਨਾ ਪਤਾ ਵੀ ਪੰਜਾਬ ਸਾਰਾ ਇਕੱਠਾ ਹੋ ਜੂ, ਕਿਉਂਕਿ ਉਹਨਾਂ ਨੂੰ ਸਿੱਧੂ ਮੂਸੇਵਾਲਾ ਦਿਲਾਂ ਦੇ ਵਿੱਚ ਵੱਸਦਾ ਤੇ ਉਹ ਉਹਦੇ ਮਾਤਾ ਪਿਤਾ ਤੇ ਫੈਨ ਉਹ ਵੀ ਉਨੇ ਹੀ ਆ ਉਹਨਾਂ ਦੇ ਵੀ ਲਈ ਜਿੰਨੇ ਬਈ ਸਿੱਧੂ ਮੂਸੇਵਾਲੇ ਦੇ ਲਈ। ਹੁਣ ਤੱਕ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।